ਲਓ ਜੀ, ਨਿਰੇ ਹੀ ਨਿਰੇ ਹੀ ਗੜੇ। ਇਲੀਨ ਨੇ ਆ ਕੇ ਕਹਿਣਾ ਸਨੋਫਾਲ ਹੋ ਰਹੀ ਆ। ਓਹੋ, ਭਰ ਗਿਆ ਚਿੱਟਾ ਚਿੱਟਾ ਸਾਰੇ ਕਿਤੇ ਆ ਕੇ। ਕੋਠੀਆਂ ਭਰ ਗਈਆਂ ਇੱਧਰ। ਇਹ ਜਿਹੜਾ ਹੇਲ ਸਟਾਰਮ ਆਇਆ ਨਾ, ਆਇਆ ਤਾਂ ਇਹ ਸਿਰਫ 3-4 ਮਿੰਟ ਲਈ ਉਹ ਸੀਗਾ, ਆਹ ਜਿਹੜੇ ਬਰਫੀਲੇ ਗੋਲੇ ਗਿਰੇ ਨੇ, ਨਿੱਕੀਆਂ ਨਿੱਕੀਆਂ ਗੋਲੀਆਂ ਗਿਰੀਆਂ, ਬਟ ਇਹਨੇ ਬਾਅਦ 'ਚ ਇੰਨੀ ਕੁ ਠੰਡ ਕਰਤੀ ਸੀ ਨਾ ਕਿ ਮੌਸਮ ਬਿਲਕੁਲ ਟੋਟਲੀ ਚੇਂਜ ਹੋ ਗਿਆ ਸੀ। ਤੇ ਬੜਾ ਨਜ਼ਾਰੇ ਵਾਲਾ ਵੈਸੇ ਇਹ ਚੀਜ਼ ਦੇਖਣ ਨੂੰ ਮਿਲੀ ਹੈ, ਬੜੀ ਦੇਰ ਬਾਅਦ ਹੋਇਆ, ਇਸ ਸਾਲ ਦੀ ਵਿੰਟਰ ਦੇ ਵਿੱਚ ਪਹਿਲੀ ਵਾਰ ਹੋਇਆ ਇਹ। ਆਹ ਕੁਰਸੀ ਤਾਂ ਭਰ ਗਈ ਪੂਰੀ ਤੇ ਕੰਧ 'ਚ ਵੱਜ ਵੱਜ ਕੇ ਵੀ ਇਹ 'ਤੇ ਹੀ ਗਿਰ ਰਿਹਾ। ਹਟ ਗਈ, ਹਟ ਗਈ ਸਨੋਫਾਲ। ਲੀਨ ਨੂੰ ਲੈਣ ਆਇਆ ਮੈਂ ਤੇ ਉਹਨੇ ਆ ਕੇ ਕਹਿਣਾ, ਜਿਹਨੂੰ ਦੱਸੂਗਾ ਉਹਨੇ ਹੈਰਾਨ ਹੋਣਾ ਵੀ ਸਨੋ ਆਈ ਆ। ਘਾਹ ਤੇ ਹੈਗੀ ਆ ਹਾਲੇ ਮਾੜੀ ਮਾੜੀ।
Look at the corner!
ਇਹ ਤੂੰ ਕਿੱਥੋਂ ਟ੍ਰੈਂਪਲਿਨ ਚੋਂ ਇਕੱਠੀ ਕੀਤੀ ਆ?
Yes!
ਉਹ ਤੇਰੀ ਠੰਡ ਨਾਲ ਬਾਈ ਤੂੰ ਕੋਟੀ ਵੀ ਨਹੀਂ ਪਾਈ।
Your head.
ਕਿੱਥੇ? ਅੱਛਾ, ਉਹ ਹਾਂ, ਉਹਦੇ ਵਿੱਚ ਇਕੱਠੀ ਹੋ ਗਈ। ਉਹ ਬੱਲੇ, ਲੈ ਦੇਖ ਲਾ, ਸਨੋ ਵੀ ਪੈ ਗਈ ਆਪਣੇ ਘਰੇ।
Cool.
ਓਏ ਤੇਰੀ, ਚੱਲ ਆ ਜਾ ਪੁੱਤ ਹੁਣ ਅੰਦਰ, ਠੰਡ ਬਹੁਤ ਆ।
I want to keep some.
Keep ਸਮੇਂ ਤਾਂ ਮੈਲਟ ਹੋ ਜਾਣੀ ਆ।
I just, yes, it's fine.
ਓਏ ਨਾ ਨਾ, ਗੰਦੀ ਹੁੰਦੀ ਆ ਪੁੱਤ, ਇਹ ਖਾਈ ਦੀ ਨਹੀਂ ਹੁੰਦੀ, ਮੂੰਹ 'ਚ ਨਹੀਂ ਪਾਈਦੀ। ਨੋਟੀ ਕੰਮ ਨਹੀਂ ਕਰਨੇ। ਤੇ ਉਸੇ ਹੀ ਸ਼ਾਮ ਨੂੰ ਨਾ ਜਿਹੜਾ ਟੋਰੰਗੇ ਦੇ ਵਿੱਚ ਹਾਕੀ, ਵਿੰਟਰ ਹਾਕੀ ਚੱਲਦੀ ਹੈ ਸਾਰੇ ਸਕੂਲ ਕਾਲਜਸ ਦੀ, ਉਹਦਾ ਫਾਈਨਲ ਮੈਚ ਸੀ। ਤੇ ਬਹੁਤ ਵਧੀਆ ਗੱਲ, ਦੋਨੇ ਟੀਮਾਂ ਫਾਈਨਲ ਦੇ ਵਿੱਚ ਆਪਣੇ ਬੱਚੇ ਬਹੁਤ ਖੇਡ ਰਹੇ ਸੀਗੇ। ਸੋ ਸਾਰੇ ਟੱਬਰ ਉੱਥੇ ਪਹੁੰਚੇ ਹੋਏ ਸੀ ਫਾਈਨਲ ਦੇਖਣ।
Put your heart and body on the line. Also, thank you to our coaches, Aiden and Anna, for supporting us through the season. And also
ਸੋ ਦੋਨਾਂ ਟੀਮਾਂ ਦੇ ਵਿੱਚੋਂ ਇੱਕ ਆਪਣੀ ਟੀਮ ਜਿੱਤ ਚੁੱਕੀ ਹੈ ਜੀ ਫਾਈਨਲ, ਤੇ ਹੁਣ ਦੋਨਾਂ ਟੀਮਾਂ ਨੂੰ ਜਿਹੜੇ ਫਾਈਨਲ ਦੇ ਵਿੱਚ ਪਹੁੰਚੀਆਂ ਸੀਗੀਆਂ ਟਰੋਫੀਜ਼ ਵਗੈਰਾ ਮਿਲ ਰਹੀਆਂ ਨੇ ਤੇ ਬੜੀ ਖੁਸ਼ੀ ਹੋਈ। ਆਪਣੇ ਗੱਭਰੂ, ਆਪਣੇ ਪੰਜਾਬੀ ਮੁੰਡੇ ਇਹਦੇ ਵਿੱਚ ਸੀਗੇ 6-7 ਜਾਣੇ ਤੇ ਬਹੁਤ ਸੋਹਣਾ ਪਰਫਾਰਮ ਕੀਤਾ, ਦੋਨੇ ਟੀਮਾਂ ਬਹੁਤ ਵਧੀਆ ਖੇਡੀਆਂ ਨੇ। ਸੋ ਫਾਈਨਲਸ ਜਿੱਤ ਗਏ ਜੀ ਆਪਾਂ, ਬੜੀ ਖੁਸ਼ੀ ਦੀ ਗੱਲ ਆ।
ਬੱਚਿਆਂ ਦੀ ਇੱਕ ਗਰੁੱਪ ਫੋਟੋ ਹੋਣ ਲੱਗੀ ਸੀਗੀ, ਤਾਂ ਸਾਰੇ ਆਪਣੇ ਦੇਖੋ ਪਰਿਵਾਰ ਆਲੇ ਦੁਆਲੇ ਸਾਰੇ ਖੜ੍ਹੇ ਨੇ, ਸਾਰੇ ਬੱਚਿਆਂ ਦੀਆਂ ਫੈਮਿਲੀਜ਼ ਆਈਆਂ ਹੋਈਆਂ ਨੇ ਅਤੇ ਗੁੱਡ ਮਾਹੌਲ ਹੋ ਜਾਂਦਾ ਜਦੋਂ ਚਲੋ ਬੱਚਿਆਂ ਦੀ ਮਿਹਨਤ ਆ ਅਤੇ ਇਸ ਮੁਕਾਮ 'ਤੇ ਪਹੁੰਚਦੇ ਆ। ਟੋਰੰਗੇ ਦੇ ਵਿੱਚ ਜਿੰਨੇ ਵੀ ਸਕੂਲਸ ਕਾਲਜਸ ਨੇ ਨਾ, ਉਹਨਾਂ ਦੇ ਵਿੱਚੋਂ ਇਹਨਾਂ ਦੀ ਟੀਮ ਫਸਟ ਆਈ ਸੀਗੀ।
ਵਾਓ, ਕਿੰਨੀਆਂ ਸੋਹਣੀਆਂ ਮੱਠੀਆਂ ਬਣ ਰਹੀਆਂ ਨੇ। ਅੱਜ ਬੜਾ ਮਨ ਕਰ ਰਿਹਾ ਸੀ ਕਿ ਨਾ ਬੇਸਣ ਵਾਲੀਆਂ ਮੱਠੀਆਂ ਬਣਾ ਕੇ ਖਾਧੀਆਂ ਜਾਣ, ਵਿੱਚ ਪਾਏ ਹੁਣ ਮੇਥੀ, ਤੇ ਕੁਝ ਬਣ ਵੀ ਗਈਆਂ ਨੇ ਆਲਰੇਡੀ ਨੇ। ਬਹੁਤ ਸੋਹਣੀ ਖਸਤਾ, ਬਿਲਕੁਲ ਬਹੁਤ ਵਧੀਆ ਬਣੀਆਂ ਨੇ। ਤੇ ਕੁਝ ਖਾਸ ਟਾਈਮ ਵੀ ਨਹੀਂ ਲੱਗਦਾ ਹੈਗਾ, 15 ਮਿੰਟਾਂ ਦੇ ਵਿੱਚ ਮੱਠੀਆਂ ਤਿਆਰ। ਮੈਂ ਆਟਾ ਇਹਦਾ ਪਹਿਲਾਂ ਹੀ ਤਿਆਰ ਕਰ ਲਿਆ ਸੀਗਾ, ਬਸ ਵੇਲ ਕੇ ਸ਼ੇਪਸ ਦੇ ਕੇ ਤੇ ਰੈਡੀ ਨੇ। ਦੇਖੋ ਬੱਚੇ ਕੀ ਕਹਿੰਦੇ ਆ ਕੇ ਖਾ ਕੇ, ਸਕੂਲ ਗਏ ਹੋਏ ਨੇ ਹਾਲੇ। ਡਨ। ਉਸ ਤੋਂ ਬਾਅਦ ਫੋਕ ਲੈ ਕੇ ਇਹਦੇ ਵਿੱਚ ਇੱਦਾਂ ਕਰਤਾ ਤਾਂ ਕਿ ਇਹ ਫੁੱਲਣ ਨਾ, ਕਿ ਮੱਠੀ ਵਾਲੀ ਫੁੱਲਦੀ ਨਹੀਂ ਹੁੰਦੀ। ਆਪਣੀ ਚੋਇਸ ਹੈ, ਜੀ ਕਰੇ ਤਾਂ ਫੁਲਾ ਵੀ ਲਓ, ਜਿਵੇਂ ਵੀ ਤੁਸੀਂ ਇੰਜੋਏ ਕਰਦੇ ਹੋ ਚੀਜ਼ ਆਪਣਾ ਉਸ ਤਰ੍ਹਾਂ ਕਰੋ ਨਾ। ਇੱਦਾਂ ਸ਼ੇਪਸ ਗੋਲ ਕੱਟੀਆਂ ਜਾਂਦੀਆਂ, ਰੋਟੀ ਦੀ ਤਰ੍ਹਾਂ ਵੇਲ ਲੈਣਾ, ਥੋੜ੍ਹਾ ਮੋਟਾ ਰੱਖਣਾ ਆਟਾ ਤਾਂ ਕਿ ਇੰਨੀ ਕੁ ਮੋਟੀ ਹੋਵੇ ਬਸ, ਜ਼ਿਆਦਾ ਨਹੀਂ। ਤੇ ਬਸ it's ready, done. ਬਹੁਤ ਵਧੀਆ ਤਿਆਰ ਹੋਈਆਂ ਨੇ, ਪਰਫੈਕਟ। ਉਹ ਮੇਰਾ ਤਾਂ ਫਟਾਫਟ ਹੁਣ ਚਾਹ ਰੱਖਣ ਨੂੰ ਜੀ ਕਰਦਾ, ਚਾਹ ਬਣਾ ਕੇ ਨਾਲ ਖਾਂਦੀ ਆ ਉਹਦੇ।
ਸਵੇਰ ਦੇ 7 ਵਜੇ ਦਾ ਨਜ਼ਾਰਾ, ਸਵੇਰੇ ਸਵੇਰੇ ਧੁੱਪ ਬਿਲਕੁਲ ਪਹਾੜੀਆਂ ਦੇ ਉਤਲੀ ਉਤਲੀ ਟੀਸੀਆਂ 'ਤੇ ਲੱਗੀ ਹੋਈ ਆ, ਥੱਲੇ ਹਾਲੇ ਪਹੁੰਚੀ ਨਹੀਂ ਗੀ ਕਿਉਂਕਿ ਅੱਜ ਮੌਸਮ ਵੀ ਉੱਦਾਂ ਕਲਾਊਡੀ ਦੱਸਿਆ ਥੋੜ੍ਹਾ ਜਿਹਾ। ਕੁਦਰਤ ਦਾ ਨਜ਼ਾਰਾ ਸਵੇਰੇ ਸਵੇਰੇ ਅੱਖਾਂ ਨੂੰ ਮਿਲ ਜਾਵੇ ਨਾ, ਤਾਂ ਸਰੀਰ ਕੁਦਰਤ ਦੇ ਨਾਲ ਜੁੜ ਜਾਂਦਾ, ਬੜਾ ਵਧੀਆ ਲੱਗਦਾ।
ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਦੇ ਪੈਰੀਂ ਪੈਂਦੇ ਆ ਜੀ। ਇਹ ਜਿਹੜੇ ਵੀਡੀਓ ਕਲਿੱਪਸ ਤੁਸੀਂ ਪਹਿਲਾਂ ਦੇਖੇ ਨੇ, ਇਹ ਕੱਲ੍ਹ ਦੇ ਹੀ ਨੇ, ਨੈਕਸਟ ਡੇ ਅੱਜ। ਬਟ ਜਿਹੜੀ ਆਪਾਂ ਗੇਮ ਦੀ ਤੁਹਾਨੂੰ ਦਿਖਾਈ ਹੈ ਨਾ ਹਾਕੀ ਦੀ, ਇੱਕ ਬਹੁਤ ਵਧੀਆ ਚੀਜ਼ ਹੋਈ ਆ ਕਿ ਅੰਡਰ 16 ਦੇ ਵਿੱਚ ਆਪਣੇ ਬੱਚੇ ਕੁਛ ਸਿਲੈਕਟ ਹੋਏ ਨੇ ਟੋਰੰਗੇ ਦੀ ਅੰਡਰ 16 ਟੀਮ ਦੇ ਵਿੱਚ, ਤੇ ਬਹੁਤ ਹੀ ਵਧੀਆ ਪਰਫੋਰਮ ਵੀ ਕਰ ਰਹੇ ਨੇ ਬੱਚੇ। ਇੱਕ ਦੋ ਟੂਰਨਾਮੈਂਟ ਖੇਲੇ ਨੇ, ਵਿਨ ਕਰਕੇ ਵੀ ਆਏ ਨੇ। ਸੋ ਬੜੇ ਮਾਣ ਦੀ ਗੱਲ ਆ ਵੀ ਆਪਣੇ ਜਿਵੇਂ ਪੰਜਾਬੀ ਬੱਚੇ ਕਹਿ ਲਓ ਇੱਦਾਂ ਨਵੀਆਂ ਮਤਲਬ ਉਪਲਬਧੀਆਂ ਛੂਹ ਰਹੇ ਨੇ। ਚੰਗੀ ਗੱਲ ਆ, ਬੱਚਿਆਂ ਦੀ ਬੜੀ ਮਿਹਨਤ ਹੈ ਇਹਦੇ ਵਿੱਚ, ਉਹਨਾਂ ਦੇ ਕੋਚਸ ਦੀ ਮਿਹਨਤ ਆ ਤੇ ਨਾਲ ਦੀ ਨਾਲ ਪੇਰੈਂਟਸ ਦੀ ਵੀ, ਕਿਉਂਕਿ ਹੁੰਦਾ ਕੀ ਆ ਇੱਥੇ ਸਿਸਟਮ ਕੀ ਆ, ਕੋਈ ਵੀ ਹਾਕੀ ਜਿਵੇਂ ਸਪੋਜ਼ ਕਰੋ ਹੁਣ ਅਰਮਾਨ ਹਾਕੀ ਖੇਡਦਾ ਜਾਂ ਪਾਰਸ ਹਾਕੀ ਖੇਡਦਾ, ਪ੍ਰੀਤਮ ਵੀ ਆ ਮੁੰਡਾ, ਇਹ ਤਿੰਨ ਬੱਚੇ ਸਿਲੈਕਟ ਹੋਏ ਨੇ। ਇਹਨਾਂ ਨੂੰ ਕਿਤੇ ਵੀ ਲੈ ਕੇ ਜਾਣਾ, ਬੱਚੇ ਹੁਣ ਛੋਟੇ ਨੇ, ਆਪ ਨਾ ਤਾਂ ਡਰਾਈਵ ਕਰ ਸਕਦੇ ਨਾ ਆਪ ਕਿਤੇ ਜਾਂਦੇ ਆ, ਤਾਂ ਆਪਾਂ ਨੂੰ ਲੈ ਕੇ ਜਾਣਾ ਪੈਂਦਾ, ਆਪਣਾ ਟਾਈਮ ਉਸ ਹਿਸਾਬ ਨਾਲ ਮੈਨੇਜ ਕਰਨਾ ਪੈਂਦਾ। ਈਵਨ ਲੋਕਲ ਵੀ ਕੋਈ ਗੇਮ ਹੈਗੀ ਆ, 3-4 ਘੰਟੇ ਤੁਹਾਡੇ ਆਲਮੋਸਟ ਹਫ਼ਤੇ 'ਚ 2 ਵਾਰ ਘੱਟੋ ਘੱਟ ਉਹਨਾਂ ਦੀ ਪ੍ਰੈਕਟਿਸਿਸ ਵਾਸਤੇ, ਉਹਨਾਂ ਦੀ ਗੇਮਸ ਵਾਸਤੇ ਲਿਆਉਣੇ ਪੈਂਦੇ। ਫਿਰ ਜਦੋਂ ਕਦੇ ਦੂਰ ਜਾਣਾ ਹੁੰਦਾ ਫਿਰ ਟਾਈਮ ਵੱਧ ਲੱਗਦਾ। ਉਹ ਤੁਹਾਡਾ work, ਤੁਹਾਡਾ ਜਿਵੇਂ ਕੰਮ ਕਹਿ ਲਓ, ਤੁਹਾਡੀ ਆਪਣੀ ਲਾਈਫ 'ਤੇ ਮਤਲਬ ਇਹ ਸਾਰੀਆਂ ਚੀਜ਼ਾਂ ਦਾ ਬੜਾ ਬੈਲੈਂਸ ਜਿਹਾ ਬਣਾ ਕੇ ਚੱਲਣਾ ਪੈਂਦਾ। ਕਈ ਜਗ੍ਹਾ 'ਤੇ ਕੰਮ ਵੀ ਛੱਡਣਾ ਪੈਂਦਾ, ਬਹੁਤ ਕੁਛ ਕਰਨਾ ਪੈਂਦਾ। ਬਟ ਇਹ ਬੱਚਿਆਂ ਦੀ ਬਹੁਤ ਵੱਡੀ ਮਿਹਨਤ ਆ, ਉਹਨਾਂ ਦੀ ਡੈਡੀਕੇਸ਼ਨ ਆ, ਬਟ ਨਾਲ ਦੀ ਨਾਲ ਉਹਨਾਂ ਨੂੰ ਇਹ ਸਪੋਰਟ ਦੀ ਲੋੜ ਹੁੰਦੀ ਆ ਕੁਛ ਟਾਈਮ ਤੱਕ। ਫਿਰ ਜਦੋਂ ਬੱਚੇ ਸੈਲਫ ਡਿਪੈਂਡੈਂਟ ਹੋ ਜਾਂਦੇ ਆ ਫਿਰ ਥੋੜ੍ਹਾ ਈਜ਼ੀ ਹੋ ਜਾਂਦਾ ਇਹ ਕੰਮ ਨਾ। ਬਟ ਬੱਚੇ ਬਹੁਤ ਵਧੀਆ ਕਰ ਰਹੇ ਨੇ, ਸਾਨੂੰ ਖੁਦ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਆਪਾਂ ਸਾਰੇ ਜਣੇ ਰਲ ਕੇ ਐਫਰਟ ਪਾਉਂਦੇ ਹਾਂ ਤਾਂ ਬੱਚੇ ਵੀ ਅੱਗੇ ਵਧੀਆ ਪਰਫੋਰਮ ਕਰਦੇ ਆ। ਕੰਮ 'ਤੇ ਅੱਜ ਤੇ ਮੌਸਮ ਅੱਜ ਤਾਂ ਵਧੀਆ ਵਾ, ਠੰਡ ਪਰ ਬਹੁਤ ਹੋ ਗਈ, ਜਿਹੜੀ ਹੇਲ ਸਟਾਰਮ ਤੁਸੀਂ ਦੇਖੀ ਹੈ ਨਾ, ਉਹਦੇ ਕਰਕੇ ਹਵਾ 'ਚ ਬੜੀ ਠੰਡਕ ਜਿਹੀ ਆ ਗਈ ਤੇ ਵਧੀਆ ਹੋ ਗਿਆ। ਸੋ ਕਰਦੇ ਹਾਂ ਆਪਣਾ ਡੇ ਸਟਾਰਟ ਅੱਗੇ। ਮੈਂ ਕਈ ਵਾਰ ਸੋਚਦਾ ਹੁੰਦਾ ਜਿਹੜੇ ਲੋਕ ਆਹ ਕ੍ਰੇਨ ਦੇ ਉੱਤੇ ਕੰਮ ਕਰਦੇ ਆ, ਆਹ ਦੇਖੋ ਸੈਂਟਰ 'ਚ ਪੌੜੀਆਂ ਨੇ, ਕਿੰਨੀ ਹਾਈਟ ਤੱਕ ਇਹਨਾਂ ਦਾ ਕੰਮ ਹੁੰਦਾ। ਇਹ ਵੀ ਹਰੇਕ ਬੰਦੇ ਦਾ ਕੀ ਕਹਿੰਦੇ ਹੁੰਦੇ ਆ, ਪੀਸ ਆਫ ਕੇਕ ਨਹੀਂ ਹੈਗਾ। ਆਹ ਦੇਖੋ ਇੱਥੇ ਜਾ ਕੇ ਬੈਠਾ ਹੁੰਦਾ ਬੰਦਾ, ਆਹ ਜਿਹੜਾ ਚੈਂਬਰ ਜਿਹਾ ਜਿਹਦੇ ਉੱਤੇ WH ਲਿਖਿਆ ਹੋਇਆ, ਤੇ ਫਿਰ ਜਿਹੜਾ ਆਪਰੇਟ ਕਰਨਾ ਹੋਰ ਵੀ ਉੱਤੇ ਦੇਖਣਾ ਕ੍ਰੇਨ ਆਹ ਕਿੱਥੇ ਤੱਕ ਪਹੁੰਚੀ ਹੋਈ ਆ। Not easy. ਇੱਕ ਚੀਜ਼ ਹੋਰ ਮੈਨੂੰ ਪਤਾ ਲੱਗੀ ਵੀ ਜਿਹੜੀ ਆ ਕ੍ਰੇਨ ਦਾ ਥੱਲੜਾ ਪਾਰਟ ਹੁੰਦਾ ਨਾ, ਜਿਹਦੇ ਵਿੱਚੋਂ ਬੰਦਾ ਚੜ੍ਹਦਾ ਉੱਤੇ ਤੱਕ ਪੈਦਲ, ਉਹਨੂੰ ਫਿਰ ਬਾਅਦ ਚ ਲਿਫਟ ਹੀ ਬਣਾ ਦਿੰਦੇ ਆ ਉਹਦੀ। ਉਹ ਦੇਖੋ ਕਿੱਡੀ ਹਾਈਟ ਆ। ਜਿਹੜੇ ਕੰਮਾਂ 'ਚ ਆਪਾਂ ਪੈਂਦੇ ਨਹੀਂ ਨਾ, ਫਿਰ ਜਦੋਂ ਉਹਦੇ ਬਾਰੇ ਕੁਛ ਪਤਾ ਲੱਗਦਾ ਇੱਦਾਂ ਦਾ, ਤੇ ਉਹ ਐ ਮਤਲਬ ਸਰਪ੍ਰਾਈਜ਼ ਜਿਹਾ ਹੁੰਦਾ ਬੰਦਾ ਵੀ ਅੱਛਾ ਠੀਕ ਆ, ਇਸ ਪਰਪਸ ਵਾਸਤੇ ਯੂਜ਼ ਕਰਦੇ ਆ। ਅੱਜ ਮੈਂ ਲਿਫਟ ਵਾਲੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਨਾ, ਮੈਨੂੰ ਨਹੀਂ ਸੀ ਪਤਾ ਵੀ ਲਿਫਟ ਬਾਅਦ 'ਚ ਉਸੇ ਜਗ੍ਹਾ ਦੇ ਉੱਤੇ ਲਾ ਦਿੰਦੇ ਆ। ਤਾਂ ਮੈਂ ਸੋਚਦਾ ਸੀ ਆਲ ਦਾਲ ਤਾਂ ਬਿਲਡਿੰਗ ਤਿਆਰ ਕਰ ਦਿੰਦੇ ਆ, ਇਹ ਮਤਲਬ ਕੱਢਦੇ ਕਿੱਦਾਂ ਹੋਣਗੇ ਸਾਰਾ ਸਮਾਨ, ਸੋ ਉੱਥੇ ਹੀ ਰਹਿਣ ਦਿੰਦੇ ਆ।
ਇੱਥੇ ਲਾ ਦੀ ਇਹਦੇ ਨਾਲ।
ਇੱਥੇ ਕਿ ਲਾ ਦਿਓ, ਆ ਬੈਕ ਕਰਕੇ ਇਹਦੇ ਨਾਲੇ ਲਾ ਦਿਓ 720 ਦੇ ਨਾਲ, ਆ 720 ਦੇ ਨਾਲ।